ਇੱਕ ਮਹਾਂਪੁਰਸ਼ ਹੋਏ ਨੇ ਜਿਨ੍ਹਾਂ ਦਾ ਨਾਮ ਸ਼ਮਸ ਤਬਰੇਜ਼ ਸੀ। ਆਪ ਈਰਾਨ ਵਿੱਚੋਂ ਆ ਕੇ ਮੁਲਤਾਨ ਰਹਿਣਾ ਸ਼ੁਰੂ ਕਰਤਾ ਆਪ ਨੇ। ਤੇ ਇੱਕ ਪ੍ਰੇਮੀ ਸੀ ਉਹਨਾਂ ਦਾ, ਬੜਾ ਲੋਚਦਾ ਸੀ ਦਰਸ਼ਨਾਂ ਨੂੰ ਤੇ ਸੀ ਬੜਾ ਚੰਗਾ, ਤੇ ਉਹਦਾ ਨਾਮ ਮੌਲਾਨਾ ਰੂਮ ਸੀ। ਬੜਾ ਲਿਖਾਰੀ ਹੋਇਆ ਮੌਲਾਨਾ ਰੂਮ, ਲੇਕਿਨ ਗਿਆਨ ਨਹੀਂ ਸੀ ਹੁੰਦਾ, ਜਾਣਦਾ ਬਹੁਤ ਕੁਛ। ਤੇ ਉਸ ਵੇਲੇ ਮਹਾਂਪੁਰਸ਼ਾਂ ਨੂੰ ਤਰਸ ਆਇਆ, ਦਿੱਲੀ ਆ ਗਏ। ਦਿੱਲੀ ਆ ਕੇ ਉਹਦੀ ਜਗਿਆਸਾ ਪਰਖਣ ਦਾ, ਟੈਸਟ ਲੈਣ ਦਾ ਯਤਨ ਕਰਨ ਵਾਸਤੇ ਕਸਵੱਟੀ ਲਾਤੀ ਉਹਦੇ ਤੇ ਵੀ ਕਿੰਨਾ ਕੁ ਹੈ ਇਹ ਗਿਆਨ ਦਾ ਅਧਿਕਾਰੀ ਹੈ ਜਾਂ ਨਹੀਂ ਹੈ। ਉਸ ਵੇਲੇ ਜਿਸ ਥਾਂ ਦੇ ਉੱਤੇ ਮੌਲਾਨਾ ਰੂਮ ਪੜ੍ਹਾਇਆ ਕਰਦਾ ਸੀ, ਉਸ ਮਕਤਬ 'ਚ ਆ ਗਏ। ਸਕੂਲ ਨੂੰ ਮਕਤਬ ਕਹਿੰਦੇ ਸੀ। ਉੱਥੇ ਆਏ ਤਾਂ ਬਹੁਤ ਸਾਰੇ ਬੱਚੇ ਪੜ੍ਹ ਰਹੇ ਸੀ। ਤਾਂ ਉਹ ਕਹਿਣ ਲੱਗੇ ਵੀ ਬੱਚਿਓ ਕਿੱਥੇ ਹੈ ਤੁਹਾਡਾ ਉਸਤਾਦ? ਕਹਿਣ ਲੱਗੇ ਜੀ ਉਹ ਤਾਂ ਗਏ ਹੋਏ ਨੇ। ਕਹਿੰਦੇ ਕੀ ਪੜ੍ਹਦੇ ਹੋ? ਸਾਰਿਆਂ ਨੇ ਆਪਣੇ ਆਪਣੇ ਨਾਂ ਲਏ ਵੀ ਮੈਂ ਆਹ ਗੁਲਿਸਤਾਨ ਬੋਸਤਾਨ ਪੜ੍ਹਦਾ, ਮੈਂ ਫਲਾਣੀ ਚੀਜ਼ ਪੜ੍ਹਦਾ, ਮੈਂ ਢਿਮਕੀ ਪੜ੍ਹਦਾ। ਕਹਿੰਦੇ ਸਭ ਕਿਤਾਬਾਂ ਲਿਆਓ। ਕਿਤਾਬਾਂ ਲਿਆਂਦੀਆਂ, ਕੋਲ 'ਚ ਬੱਚਾ ਸੀ, ਉਹਦੇ ਵਿੱਚ ਸਿੱਟਤੀਆਂ ਸਾਰੀਆਂ। ਬੱਚੇ ਰੋਣ ਲੱਗ ਗਏ। ਕਹਿੰਦੇ ਰੋਂਦੇ ਕਿਉਂ? ਕਹਿੰਦੇ ਸਾਡੀਆਂ ਕਿਤਾਬਾਂ ਭਿੱਜ ਗਈਆਂ, ਸਾਨੂੰ ਮਾਰੂ ਉਸਤਾਦ। ਕਹਿੰਦੇ ਨਹੀਂ ਮਾਰਦਾ, ਉਹਨੂੰ ਕਹਿ ਦਿਓ ਇੱਕ ਫਕੀਰ ਆਇਆ ਸੀ ਤੇ ਉਹਨੇ ਕਿਤਾਬਾਂ ਸਿੱਟਤੀਆਂ, ਉਹ ਸਮਝੂ ਵੀ ਮੈਂ ਕਿਤਾਬਾਂ ਕਿਉਂ ਸਿੱਟੀਆਂ ਨੇ। ਉਸ ਵੇਲੇ ਆਪ ਚਲੇ ਗਏ, ਜਾ ਕੇ ਕਹਿਣ ਲੱਗੇ ਵੀ ਜੇ ਉਹਨੇ ਮੈਨੂੰ ਮਿਲਣਾ ਹੈ ਤਾਂ ਫਲਾਣੇ ਥਾਂ ਆ ਜਾਵੇ। ਜਗ੍ਹਾ ਦੱਸ ਦਿੱਤੀ ਤੇ ਜਿਸ ਵਕਤ ਮੌਲਾਨਾ ਰੂਮ ਆਇਆ, ਉਹਨੇ ਆ ਕੇ ਦੇਖਿਆ ਵੀ ਬੱਚੇ ਪੜ੍ਹਦੇ ਹੀ ਨਹੀਂ। ਕਹਿੰਦੇ ਕੀ ਗੱਲ ਬੱਚੇ ਤੁਸੀਂ ਪੜ੍ਹਦੇ ਨਹੀਂ? ਕਹਿੰਦੇ ਮਹਾਰਾਜ ਸਾਡੀਆਂ ਤਾਂ ਕਿਤਾਬਾਂ ਸਾਰੀਆਂ ਹੀ ਅੱਜ ਬੱਚੇ 'ਚ ਸਿੱਟ ਗਈਆਂ, ਇੱਕ ਦਰਵੇਸ਼ ਆਇਆ ਸੀ ਤੇ ਉਹਨੇ ਕਿਹਾ ਸੀ ਵੀ ਇਹ ਕਿਤਾਬਾਂ ਸਿੱਟਣ ਦਾ ਜਿਹੜਾ ਅਰਥ ਹੈ ਉਹ ਤੁਹਾਡਾ ਉਸਤਾਦ ਸਮਝ ਲੂਗਾ ਵੀ ਕੀ ਅਰਥ ਹੈ, ਕਿਤਾਬਾਂ ਕੱਢ ਲੂ ਉਹ। ਕਿਤਾਬਾਂ ਕੱਢੀਆਂ, ਜਿਹੜੀ ਕਿਤਾਬ ਨੂੰ ਹੱਥ ਪਾਵੇ ਸੁੱਕੀ, ਜਿਹੜੀ ਕਿਤਾਬ ਨੂੰ ਹੱਥ ਪਾਵੇ ਸੁੱਕੀ, ਸਾਰੀਆਂ ਸੁੱਕੀਆਂ ਕਿਤਾਬਾਂ। ਹੁਣ ਅਰਥ ਖੋਜਣ ਲੱਗ ਗਿਆ ਵੀ ਅਰਥ ਕੀ ਹੋਇਆ ਇਹਦਾ। ਅਰਥ ਬੁੱਲੇ ਨੇ ਕੱਢਿਆ ਸੀ, ਗੁਰੂ ਨਾਨਕ ਨੇ ਕੱਢ ਕੇ ਸਾਨੂੰ ਦੱਸਿਆ ਸੀ। ਬੁੱਲੇ ਨੇ ਕੱਢਿਆ, ਇਲਮੋਂ ਬਸ ਕਰੀ ਹੁਣ ਯਾਰ, ਇੱਕੋ ਅਲਫ ਤੈਨੂੰ ਦਰਕਾਰ। ਗੁਰੂ ਨਾਨਕ ਨੇ ਕਿਹਾ ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਪਰੀਐ ਸਾਰ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ, ਪੜ੍ਹੀਐ ਜੇਤੇ ਬਰਸ ਬਰਸ, ਪੜ੍ਹੀਐ ਜੇਤੇ ਮਾਸ, ਪੜ੍ਹੀਐ ਜੇਤੀ ਆਰਜਾ, ਪੜ੍ਹੀਐ ਜੇਤੇ ਸਾਸ। ਨਾਨਕ ਲੇਖੇ ਇੱਕ ਗੱਲ ਹੋਰ ਹਉਮੈ ਚਖਣਾ ਚਾ। ਉਹ ਗੱਲ ਕਿਹੜੀ ਹੈ? ਅੰਦਰ ਬਾਹਰ ਵਾਹਿਗੁਰੂ ਨੂੰ ਪਛਾਣਨਾ। ਜਿਹਨੇ ਪਛਾਣ ਲਿਆ ਉਹਨੂੰ ਪੜ੍ਹਨ ਦੀ ਲੋੜ ਹੀ ਨਹੀਂ, ਪੜ੍ਹਿਆ ਨਹੀਂ ਭੇਦ ਬੁੱਝਿਆ ਪਾਪ ਨਾ। ਆਲਮ ਸੀ, ਗੱਲ ਸਮਝ ਗਿਆ ਵੀ ਮੈਨੂੰ ਤਾਂ ਇਸ਼ਾਰੇ ਨਾਲ ਦੱਸ ਗਿਆ ਵੀ ਇਲਮੋਂ ਬਸ ਕਰ।
ਇਲਮ ਦੀ ਨਹੀਂ ਲੋੜ, ਹੁਣ ਕਮਾਈ ਬੁੱਝਣ ਦੀ ਲੋੜ ਹੈ। ਬੁੱਝ ਲੈ ਜਿਹੜਾ ਕੁਛ ਤੈਂ ਪੜ੍ਹਿਆ, ਜਾਣਿਆ ਉਹਨੂੰ ਬੁੱਝਣ ਦਾ ਯਤਨ ਕਰ। ਪੁੱਛਿਆ ਵੀ ਕੋਈ ਨਿਸ਼ਾਨੀ ਦੇ ਗਿਆ? ਕਹਿੰਦੇ ਹਾਂ। ਉਹਨੇ ਕਿਹਾ ਵੀ ਮੈਂ ਫਲਾਣੇ ਮਕਬਰੇ ਵਿੱਚ ਹੋਊਂਗਾ, ਉੱਥੇ ਮੈਨੂੰ ਮਿਲਣਾ ਹੋਵੇ ਤਾਂ ਆ ਜਾਵੇ। ਇਹ ਮੌਲਾਨਾ ਰੂਮ ਉਸ ਥਾਂ 'ਤੇ ਪਹੁੰਚਦਾ ਹੈ, ਜਾ ਕੇ ਸਿਜਦਾ ਕਰਦਾ, ਮਿਲਦਾ, ਬਹੁਤ ਸ਼ਰਧਾ ਦਿਖਾਈ, ਬੜਾ ਪਿਆਰ ਦਿਖਾਇਆ। ਰਸਤਾ ਪੁੱਛਿਆ, ਫਕੀਰ ਸਾਈਂ ਮੈਨੂੰ ਰਾਹ ਦੱਸ, ਮੈਂ ਬੁੱਝ ਨਹੀਂ ਸਕਿਆ, ਪੜ੍ਹਿਆ ਬਹੁਤ ਕੁਛ ਹੈ, ਆਲਮ ਹਾਂ, ਆਮਲ ਨਹੀਂ ਹਾਂ, ਤੇ ਮੈਨੂੰ ਗਿਆਨ ਨਹੀਂ ਹੋਇਆ ਮਾਰਫਤ ਦਾ, ਹਜੇ ਪੜ੍ਹਿਆ ਹੋਇਆ ਮੈਂ ਸਭ ਕੁਛ ਹੈ, ਸਭ ਕੁਛ ਜਾਣਦਾ, ਕੋਈ ਗੱਲ ਮੈਨੂੰ ਭੁੱਲੀ ਹੋਈ ਨਹੀਂ। ਕਹਿੰਦੇ ਚੰਗਾ ਫਿਰ ਜੇ ਤੈਂ ਸਿੱਖਣਾ ਤਾਂ ਐਂ ਕਰੀਂ, ਇੱਕ ਸ਼ਰਾਬ ਦੀ ਬੋਤਲ ਤੇ ਇੱਕ ਕਬਾਬ ਥਾਲ 'ਚ ਤੇ ਇੱਕ ਵੇਸ਼ਵਾ ਮੇਰੇ ਕੋਲ ਰਾਤ ਨੂੰ ਭੇਜ ਦੇ। ਹੈਰਾਨ ਹੋ ਗਿਆ ਵੀ ਇਹ ਫਕੀਰ ਦੀ ਮੰਗ ਕਹੀ ਜੀ ਹੈ, ਫਕੀਰ ਹੈ ਕੌਣ ਹੈ ਇਹ, ਝੂਠਾ ਕੋਈ ਧੋਖੇਬਾਜ਼ ਨਾ ਹੋਵੇ। ਲੇਕਿਨ ਜਗਿਆਸਾ ਬੜੀ ਅੰਦਰ ਆਈ, ਪ੍ਰਤੱਖ ਦੇਖ ਲਿਆ ਸੀ ਬਈ ਮੈਨੂੰ ਇੱਕ ਗੱਲ ਬੁਝਾਇਆ ਆ ਇਸ਼ਾਰੇ ਦੇ ਨਾਲ, ਤੇ ਹੁਣ ਇਹਦਾ ਮੈਂ ਪਿੱਛਾ ਨਾ ਛੱਡਾਂ। ਉਸ ਵੇਲੇ ਸਾਰੀਆਂ ਚੀਜ਼ਾਂ ਤਿਆਰ ਕਰੀਆਂ, ਇੱਕ ਵੇਸ਼ਵਾ ਦੇ ਕੋਲ ਗਿਆ, ਲੇਕਿਨ ਇੰਨੀ ਬਾਰਿਸ਼ ਹੋਣ ਲੱਗੀ ਕਿ ਵੇਸ਼ਵਾ ਨੇ ਜਵਾਬ ਦੇ ਦਿੱਤਾ। ਉਸ ਵੇਲੇ ਘਰ ਆ ਗਿਆ, ਘਰ ਵਾਲੀ ਨੂੰ ਕਿਹਾ ਵੀ ਮ- ਮੇਰਾ ਸਿਦਕ ਟੁੱਟਦਾ ਹੈ। ਸਲਾਹ ਕਰੀ, ਆਪਣੀ ਲੜਕੀ ਨੂੰ ਨਾਲ ਲੈ ਕੇ ਤੁਰ ਪਿਆ। ਲਿਜਾ ਕੇ ਕਹਿਣ ਲੱਗਿਆ, ਫਕੀਰ ਸਾਈਂ ਜੋ ਚੀਜ਼ਾਂ ਤੈਂ ਮੰਗੀਆਂ ਉਹ ਹਾਜ਼ਰ ਨੇ। ਕਹਿੰਦੇ ਪਰਲੇ ਮਕਬਰੇ ਚਲਿਆ ਜਾ, ਸਵੇਰੇ ਦਿਨ ਚੜ੍ਹੇ ਆਈਂ ਇੱਥੇ। ਜਿਸ ਵਾਰ ਚਲਿਆ ਜਾਂਦਾ ਹੈ ਉਸ ਵੇਲੇ ਕਹਿਣ ਲੱਗੇ, ਪੁੱਤਰੀ ਮੈਂ ਹੁਣ ਜਾ ਰਿਹਾ, ਆਪਣੇ ਅੱਬਾ ਜਾਨ ਨੂੰ ਕਹਿ ਦੀ ਜੇ ਸਾਨੂੰ ਮਿਲਣਾ ਹੈ ਤਾਂ ਮੁਲਤਾਨ ਮੁਹੱਲਾ ਇਹ ਖਮੋਸ਼ਾਂ 'ਚ ਮਿਲੇ, ਉੱਥੇ ਮਿਲੂੰਗਾ ਮੈਂ। ਸੋ ਸਵੇਰਾ ਹੋਇਆ, ਲੜਕੀ ਦੇ ਕੋਲ ਆਇਆ। ਲੜਕੀ ਕਹਿਣ ਲੱਗੀ, ਪਿਤਾ ਜੀ, ਅੱਬਾ ਜਾਨ, ਉਹ ਮੈਨੂੰ ਇਹ ਗੱਲ ਕਹਿ ਗਿਆ, ਪੁੱਤਰੀ ਮੈਂ ਤਾਂ ਜਾ ਰਿਹਾ, ਤੇ ਤੇਰੇ ਪਿਤਾ ਨੂੰ ਜੇ ਅੱਬਾ ਜਾਨ ਨੂੰ ਮੈਨੂੰ ਮਿਲਣ ਦੀ ਖੁਆਇਸ਼ ਹੋਈ ਤਾਂ ਮੈਨੂੰ ਮਹ- ਮੁਹੱਲਾ ਇਹ ਖਾਮੋਸ਼ਾਂ 'ਚ ਆ ਕੇ ਮਿਲੇ ਮੁਲਤਾਨ। ਜਗਿਆਸਾ ਪੂਰੀ ਸੀ, ਉਸੇ ਵੇਲੇ ਤੁਰ ਪਿਆ, ਟੋਲਦਾ ਟੋਲਦਾ ਮੁਲਤਾਨ ਪਹੁੰਚ ਗਿਆ। ਉੱਥੇ ਪੁੱਛਦਾ ਫਿਰਦਾ ਵੀ ਕੋਈ ਐਸਾ ਫਕੀਰ ਸਾਈਂ ਜੋ ਪੂਰਾ ਪਹੁੰਚਿਆ ਹੋਵੇ ਤੇ ਮੁਹੱਲਾ ਖਾਮੋਸ਼ਾਂ 'ਚ ਰਹਿੰਦਾ। ਹੁਣ ਕੌਣ ਜਾਣਦਾ ਵੀ ਮੁਹੱਲਾ ਖਾਮੋਸ਼ਾਂ ਕਿਹੜਾ ਹੁੰਦਾ? ਕੋਈ ਨਹੀਂ ਜਾਣਦਾ। ਕਹਿੰਦੇ ਇੱਥੇ ਤਾਂ ਹੈ ਹੀ ਨਹੀਂ। ਇੱਕ ਸਿਆਣਾ ਬੰਦਾ ਮਿਲ ਗਿਆ। ਕਹਿੰਦੇ ਦੋ ਦੋ ਮੁਹੱਲੇ ਹੁੰਦੇ ਨੇ, ਇੱਕ ਤਾਂ ਆਦਮੀ ਦੇ ਅੰਦਰ ਹੈ ਮੁਹੱਲਾ ਖਾਮੋਸ਼ਾਂ, ਉਹਨੂੰ ਗਗਨ ਮੰ- ਗਗਨ ਮੰਡਲ ਕਹਿੰਦੇ ਨੇ, ਦਸਵਾਂ ਦਵਾਰ ਕਹਿੰਦੇ ਨੇ, ਜਿੱਥੇ ਕੋਈ ਫੁਰਨਾ ਨਹੀਂ ਹੁੰਦਾ, ਜਿੱਥੇ ਕੋਈ ਅਫੁਰ ਅਵਸਥਾ ਹੋਇਆ ਕਰਦੀ। ਦੂਸਰਾ ਭਾਈ ਤੂੰ ਐਂ ਕਰ, ਜਿੱਥੇ ਆਬਾਦੀ ਤਾਂ ਹੈਗੀ ਲੇਕਿਨ ਬੋਲਦਾ ਕੋਈ ਨਹੀਂ, ਉਹ ਕਹਿੰਦੇ ਕਬਰਸਤਾਨ ਹੈ। ਸੋ ਕਬਰਸਤਾਨ ਦੇ ਵਿੱਚ ਚਲਿਆ ਜਾਂਦਾ। ਅੱਗੇ ਫਕੀਰ ਸਾਈਂ ਬੈਠੇ ਨੇ ਸ਼ਮਸ ਤਬਰੇਜ਼।
ਜਾ ਕੇ ਸਿਜਦਾ ਕਰਿਆ। ਕਹਿਣ ਲੱਗੇ ਆਪਣਾ ਮਨੋਰਥ ਕਹੇ। ਕਹਿੰਦੇ ਮੇਰਾ ਮਨੋਰਥ ਤਾਂ ਤੁਸੀਂ ਜਾਣਦੇ ਹੋ, ਮੈਨੂੰ ਖੁਦਾ ਦੇ ਦਰਸ਼ਨ ਕਰਾ ਦਿਓ, ਖੁਦਾ ਮਿਲਾ ਦਿਓ। ਕਹਿੰਦੇ ਜੇ ਖੁਦਾ ਨੂੰ ਮਿਲਣਾ ਨਾ, ਖਜੂਰ ਤੇ ਚੜ੍ਹ ਜਾ, ਉੱਥੋਂ ਛਾਲ ਮਾਰ ਜ਼ੋਰ ਨਾਲ, ਖੁਦਾ ਮਿਲ ਜਾਏਗਾ। ਹੁਕਮ ਮੰਨਿਆ, ਖਜੂਰ ਦੇ ਉੱਤੇ ਚੜ੍ਹ ਗਿਆ। ਕਹਿੰਦੇ ਮਾਰ ਛਾਲ। ਛਾਲ ਮਾਰੀ ਤੇ ਲੇਕਿਨ ਨਾਲ ਦੀ ਨਾਲ ਮੂੰਹ ਚੋਂ ਆਵਾਜ਼ ਆਈ, ਹਉ ਮੂਆ। ਉਸੇ ਵੇਲੇ ਬੋਚ ਲਿਆ ਆਪਣੀ ਸ਼ਕਤੀ ਦੇ ਨਾਲ। ਕਹਿੰਦੇ ਪਿਆਰਿਆ ਜੇ ਹਉ ਮੂਆ ਤਾਂ ਖੁਦਾ ਹੁਆ। ਮਹਾਰਾਜ ਵੀ ਇਸ ਤਰ੍ਹਾਂ ਨਾਲ ਫਰਮਾਨ ਕਰ ਰਹੇ ਹਨ। ਹਾਂ ਮੈਂ ਮੈਂ ਜੀ ਵਿੱਚੋਂ ਖੋਵੈ ਵਿੱਚੋਂ ਖੋਵੈ ਜੀ ਵਿੱਚੋਂ ਖੋਵੈ ਵਿੱਚੋਂ ਖੋਵੈ। ਹਾਂ ਮੈਂ ਮੈਂ ਜੀ ਵਿੱਚੋਂ ਖੋਵੈ ਵਿੱਚੋਂ, ਹਾਂ ਹਾਂ ਮੈਂ ਮੈਂ ਜੀ ਵਿੱਚੋਂ ਖੋਵੈ ਵਿੱਚੋਂ ਖੋਵੈ। ਦੂਜਾ ਮੇਟੈ ਏਕੋ ਹੋਵੈ, ਦੂਜਾ ਮੇਟੈ ਏਕੋ ਹੋਵੈ, ਦੂਜਾ ਮੇਟੈ ਏਕੋ ਹੋਵੈ, ਦੂਜਾ ਮੇਟੈ ਏਕੋ ਹੋਵੈ। ਹਾਂ ਹਾਂ ਮੈਂ ਮੈਂ ਉਹ ਵਿੱਚੋਂ ਖੋਵੈ ਵਿੱਚੋਂ ਖੋਵੈ, ਹਾਂ ਹਾਂ ਮੈਂ ਮੈਂ ਜੀ ਵਿੱਚੋਂ ਖੋਵੈ ਵਿੱਚੋਂ ਖੋਵੈ।
ਹਾਂ ਹਾਂ ਮੈਂ ਮੈਂ ਵਿੱਚੋਂ ਖੋਵੈ। ਇਹ ਸਰੀਰ ਚੋਂ ਦੋ ਚੀਜ਼ਾਂ ਕੱਢ ਦੋ, ਇੱਕ ਮੈਂ ਕੱਢ ਦੋ, ਇੱਕ ਹੰਗਤਾ ਤੇ ਮਮਤਾ। ਮੈਂ ਤੇ ਮਮਤਾ ਨੂੰ ਕੱਢ ਦੋ, ਮੈਂ ਤੇ ਮੇਰੀ ਨੂੰ ਕੱਢ ਦੋ। ਜਦ ਮੈਂ ਤੇ ਮੇਰੀ ਨਿਕਲ ਗਈ, ਫਿਰ ਇਹਦੇ ਚ ਪਰਮੇਸ਼ਰ ਹੋ ਜਾਂਦਾ। ਹਉ ਮੈਂ ਕਰੀ ਤਾਂ ਤੂੰ ਨਹੀਂ, ਤੂੰ ਹੋਵੇਂ ਆਉ ਨਾਹੀ। ਬੁੱਝੋ ਗਿਆਨੀ ਬੁੱਝਣਾ, ਇਹ ਕਥ ਕਥਾ ਮਨ। ਆ ਜਿਹੜੀ ਆਪਾਂ ਵਿਚਾਰ ਕਰੀਏ, ਮਹਾਰਾਜ ਕਹਿੰਦੇ ਬੁੱਝਣਾ ਬੁੱਝੋ ਅੰਦਰ, ਬੋਲ ਕੇ ਨਹੀਂ ਬੁੱਝਣਾ। ਲੇਕਿਨ ਬਿਨ ਗੁਰ ਤਤ ਨਾ ਪਾਈਐ, ਲੱਖ ਵਸੈ ਸਭ ਮਾਹਿ। ਸਤਿਗੁਰ ਮਿਲੇ ਤਾਂ ਜਾਣੀਐ, ਜਾਂ ਸ਼ਬਦ ਵਸੈ ਮਨ ਮਨ ਮਾਹਿ। ਗੁਰਮਤਿ ਲੱਖ ਗੁਰਮਤਿ ਲੱਖ ਲਖਾਏ, ਉਤਮ ਮਤ ਤਰਾਏ। ਨਾਨਕ ਸੋ ਹੰ ਹੰਸਾ ਜਪ ਜਪ ਤੇਰੇ ਭਵਨ ਤੇ ਸਹਿ। ਇਹ ਬੜੀ ਗੂੜ੍ਹੀ ਬਾਤ ਮਹਾਰਾਜ ਨੇ ਕਹਿ ਦਿੱਤੀ, ਬਹੁਤ ਵੱਡੀ ਬਾਤ ਕਹਿ ਦਿੱਤੀ। ਇਹ ਬਾਤ ਵਿਆਖਿਆ ਨਾਲ ਮੁਹਤਾਜ ਨਹੀਂ ਰੱਖਦੀ, ਜਗਿਆਸੂ ਨੂੰ ਦੱਸਣ ਵਾਲੀ ਬਾਤ ਹੈ, ਆਮ ਰੌਲਾ ਪਾਉਣ ਵਾਲੀ ਗੱਲ ਨਹੀਂ ਹੈ। ਸੋ ਸਮਝਾ ਦਿੱਤਾ ਮਹਾਰਾਜ ਜੀ ਨੇ। ਸਾਰੇ ਸਰੋਤੇ ਸੁਣਦੇ ਆ, ਇਹਨਾਂ ਦਾ ਚਿੱਤ ਟਿਕ ਗਿਆ। ਇਹ ਜਾਪ ਹੋਇਆ ਕਰਦਾ ਹੈ ਸੋ ਹੰ ਹੰਸਾ, ਦਸਵੇਂ ਦਵਾਰ ਦਾ ਜਾਪ ਹੈ। ਜਿਹਦੀ ਬਿਰਤੀ ਇੱਥੇ ਪਹੁੰਚਦੀ ਹੈ, ਉੱਥੇ ਇਹ ਸ਼ਬਦ ਸੁਣਦਾ, ਆਪਣੇ ਆਪ ਇਹ ਹੋ ਰਿਹਾ ਉੱਥੇ, ਦਿਨ ਰਾਤ ਸ਼ਬਦ ਗੂੰਜਦਾ ਹੈ ਉੱਥੇ। ਮੈਂ ਤੇ ਤੂੰ ਦਾ ਭੇਦ ਨਹੀਂ ਰਹਿੰਦਾ। ਸੋ ਇਹ ਜਦੋਂ ਇਹਨੇ ਛਾਲ ਮਾਰੀ, ਉਸ ਵੇਲੇ ਕਹਿੰਦਾ ਹਉ ਮੂਆ। ਸ਼ਮਸ ਤਬਰੇਜ਼ ਕਹਿਣ ਲੱਗੇ ਖੁਦਾ ਹੁਆ। ਕਹਿੰਦੇ ਲੈ ਪਿਆਰਿਆ, ਆਹ ਹਉ ਦਾ ਹੀ ਝਗੜਾ ਹੈ। ਜਦ ਹਉ ਮਰ ਗਈ ਤਾਂ ਖੁਦਾ ਬਣ ਗਿਆ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗਮ ਜੈਸੇ ਲਹਿਰ ਮਯੋ ਜਲ, ਜਲ ਕੇਵਲ ਜਲ ਮਾਹੀ। ਮਾਧਵੇ ਕਿਆ ਕਹੀਐ ਪਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਅਛਤ ਰਾਜ ਰਾਜ ਹੈਗਾ, ਬਿਸਰਤ ਦੁੱਖ ਪਾਇਆ, ਸੋ ਗਤ ਪਈ ਹਮਾਰੀ। ਵਾਹਿਗੁਰੂ ਸਾਡੇ ਨਾਲ ਰਹਿੰਦਾ ਅੰਦਰ ਬਾਹਰ, ਪਰ ਜਿਵੇਂ ਰਾਜੇ ਨੂੰ ਸੁਪਨੇ ਦੇ ਵਿੱਚ ਰਾਜ ਭੁੱਲ ਗਿਆ ਸੀ, ਐ ਸਾਡੇ ਨਾਲ ਹੋਈ ਹੋਈ ਹੈ। ਰਾਜ ਭਿਅੰਗ ਪ੍ਰਸੰਗ ਜੈਸੇ ਹੈ, ਅਬ ਕਿਛ ਮਰਮ ਜਨਾਇਆ। ਕਹਿੰਦੇ ਰਜੂ ਭਈਆ ਰੱਸੀ, ਹਨੇਰੇ ਵਿੱਚ ਸੱਪ ਨਜ਼ਰ ਆਇਆ, ਪਰ ਜਦ ਚਾਨਣਾ ਹੋਇਆ ਫੇਰ ਨਿਹਚਾ ਹੋ ਗਿਆ ਵੀ ਸੱਪ ਤਾਂ ਇੱਥੇ ਆਇਆ ਹੀ ਨਹੀਂ ਸਕਦਾ। ਇਹਦੇ ਵਿੱਚ ਭੁਲੇਖੇ ਨਾਲ ਰੱਸੀ ਸੱਪ ਲੱਗਦੀ ਸੀ। ਐਵੇਂ ਜਿਵੇਂ ਇਹ ਸੰਸਾਰ ਭੁਲੇਖੇ ਨਾਲ ਸੰਸਾਰ ਲੱਗਦਾ ਹੈ ਵਾਹਿਗੁਰੂ। ਇਹ ਕਨਕ ਕਟਕ ਜੈਸੇ ਭੂਲ ਪਰੇ, ਕੁਛ ਅਬ ਕਹਤੇ ਕਹਿਣ ਨਾ ਆਇਆ। ਸੋਨੇ ਦੇ ਗਹਿਣੇ ਲੱਖਾਂ ਬਣਾ ਲਏ, ਪਰ ਜਦ ਕੁਠਾਲੀ ਚ ਪਾ ਕੇ ਫੇਰ ਪਿਘਲਾ ਦਿੱਤੇ, ਭੱਠੀ ਚ ਪਾ ਕੇ, ਕੀ ਨਿਕਲਿਆ? ਉਹ ਗਹਿਣੇ ਦਾ ਸਾਰਾ ਸੋਨਾ ਹੀ ਸੀ। ਸੋ ਕਹਿੰਦੇ ਜਦੋਂ ਆਪ ਮੈਂ ਆ ਉਸ ਵੇਲੇ ਉਹ ਨਹੀਂ ਹੁੰਦਾ। ਐਸੇ ਬਚਨ ਬਹੁਤ ਧਿਆਨ ਦੇ ਨਾਲ ਦੋਏ ਪ੍ਰੇਮੀ ਬੈਠੇ ਸੁਣ ਰਹੇ ਨੇ। ਫਿਰ ਮਹਾਰਾਜ ਜੀ ਨੇ ਹੋਰ ਬੜੇ ਗੂੜ੍ਹ ਬਚਨ ਕੀਤੇ ਤੇ ਅਖੀਰ ਦੇ ਉੱਤੇ ਆਪ ਨੇ ਫਰਮਾਇਆ ਕਿ ਜਿਨੀ ਆਤਮ ਚੀਨਿਆ ਪਰਮਾਤਮ ਸੋਈ। ਜਿਹਨੇ ਇਹ ਗੱਲ ਜਾਣ ਲਈ ਨਾ, ਆਪਣੇ ਆਪ ਨੂੰ ਜਾਣ ਲਿਆ, who I am, who am I, ਇਹ ਗੱਲ ਨੂੰ ਪਛਾਣਨ ਵਾਲਾ ਪਰਮੇਸ਼ਰ ਨੂੰ ਜਾਣ ਜਾਂਦਾ। ਪਰਮੇਸ਼ਰ ਨੂੰ ਜਾਣਦਾ ਹੀ ਨਹੀਂ ਹੈ, ਉਹਦਾ ਰੂਪ ਬਣ ਜਾਂਦਾ। ਬਣਦੇ ਹਰੀ ਦਾ ਰੂਪ ਆਤਮ ਰਾਮ ਪਛਾਣ ਕੇ, ਬਣਦੇ ਹਰੀ ਦਾ ਰੂਪ ਆਤਮ ਰਾਮ ਪਛਾਣ ਕੇ। ਉਹ ਬਣਦੇ ਹਰੀ ਦਾ ਰੂਪ ਆਤਮ ਰਾਮ ਪਛਾਣ, ਬਣਦੇ ਹਰੀ ਦਾ ਰੂਪ ਆਤਮ ਰਾਮ ਪਛਾਣ ਕੇ। ਰਾਮ ਪਛਾਣ ਆਤਮ ਰਾਮ ਪਛਾਣ, ਰਾਮ ਪਛਾਣ ਆਤਮ ਰਾਮ ਪਛਾਣ ਕੇ। ਓ ਰਾਮ ਪਛਾਣ, ਰਾਮ ਪਛਾਣ ਕੇ, ਰਾਮ ਪਛਾਣ ਆਤਮ ਰਾਮ ਪਛਾਣ ਕੇ। ਬਣਦੇ ਹਰੀ ਦਾ ਰੂਪ ਆਤਮ ਰਾਮ, ਬਣਦੇ ਹਰੀ ਦਾ ਰੂਪ ਆਤਮ ਰਾਮ ਪਛਾਣ ਕੇ।
ਜਿਨੀ ਆਤਮ ਚੀਨਿਆ ਪਰਮਾਤਮ ਸੋਈ, ਜਿਹਨੇ ਆਤਮਾ ਨੂੰ ਪਛਾਣ ਲਿਆ ਕਹਿੰਦੇ ਉਹ ਪਰਮਾਤਮਾ ਹੋ ਜਾਂਦਾ। ਏਕੋ ਅੰਮ੍ਰਿਤ ਬਿਰਖ ਹੈ ਫਲ ਅੰਮ੍ਰਿਤ ਹੋਈ। ਅੰਮ੍ਰਿਤ ਦਾ ਬਿਰਖ ਹੋਵੇ ਉਹਨੂੰ ਫਲ ਵੀ ਉਹਦੇ ਲੱਗਣਗੇ, ਅੰਮ੍ਰਿਤ ਦੇ ਹੀ ਲੱਗਣਗੇ। ਸੋ ਇਹ ਬਿਰਖ ਸਾਰਾ ਸੰਸਾਰ ਵਾਹਿਗੁਰੂ ਦਾ, ਤੇ ਇਹਨੂੰ ਫਲ ਜੀਵਾਤਮਾ ਦੇ ਕੀ ਲੱਗੇ? ਉਹ ਅੰਮ੍ਰਿਤ ਦੇ ਹੀ ਫਲ ਨੇ, ਪਰਮੇਸ਼ਰ ਦੇ ਹੀ ਫਲ ਨੇ। ਅੰਮ੍ਰਿਤ ਫਲ ਜਿਨੀ ਚਾਖਿਆ ਸੱਚ ਰਹੇ ਅਗਾਏ, ਤਿੰਨਾਂ ਭਰਮ ਨਾ ਭੇਦ ਹੈ ਹਰ ਰਸਨ ਰਸਾਈ। ਜਿਨ੍ਹਾਂ ਨੇ ਅੰਮ੍ਰਿਤ ਫਲ ਚੱਖ ਲਿਆ, ਆਤਮ ਗਿਆਨ ਜਿਨ੍ਹਾਂ ਦੇ ਹਿਰਦੇ 'ਚ ਸਥਿਤ ਹੋ ਗਿਆ, ਕਹਿੰਦੇ ਉਹ ਰਸ ਵਿੱਚ ਰਹਿੰਦੇ ਨੇ ਪਰਮੇਸ਼ਰ। ਆਤਮ ਰਾਮ ਰਾਮ ਹੈ ਆਤਮ, ਹਰ ਪਾਈਐ ਸ਼ਬਦ ਵਿਚਾਰ। ਆਤਮਾ ਜਿਹੜਾ ਹੈ ਇਹ ਰਾਮ ਹੈ, ਰਾਮ ਜਿਹੜਾ ਹੈ ਆਤਮਾ ਹੈ। ਆ ਜਿਹੜਾ ਇਹਦੇ ਵਿੱਚ ਬੋਲਦਾ ਸਰੀਰ 'ਚ ਵਾਹਿਗੁਰੂ ਹੈ, ਵਾਹਿਗੁਰੂ ਇਹਦੇ ਵਿੱਚ ਹੈ, ਇਹ ਵਾਹਿਗੁਰੂ ਵਿੱਚ ਹੈ। ਆਪੇ ਏਕ ਨਹੀਂ ਕਿਛ ਭਰਮ, ਆਪੇ ਹੀ ਹੈ ਇੱਕ, ਕਹਿੰਦੇ ਇਹਦੇ ਵਿੱਚ ਭਰਮ ਨਾ ਕਰੋ। ਆਤਮ ਰਾਮ ਰਾਮ ਹੈ ਆਤਮ, ਹਰ ਪਾਈਐ ਸ਼ਬਦ ਵਿਚਾਰੈ। ਜਦੋਂ ਸ਼ਬਦ ਦੀ ਵਿਚਾਰ ਕਰਾਂਗੇ ਫੇਰ ਇਹ ਮਿਲਦਾ। ਸਤ ਸੰਤੋਖ ਰਹੋ ਜਨ ਪਾਈ, ਖਿਮਾ ਗਹੋ ਸਤਿਗੁਰ ਸ਼ਰਨਾਈ। ਆਤਮ ਚੀਨ ਪਰਾਤਮ ਚੀਨੋ, ਗੁਰ ਸੰਗਤ ਇਹ ਨਿਸਤਾਰਾ ਹੈ। ਇਸ ਤਰ੍ਹਾਂ ਦੇ ਜਦ ਵਿਚਾਰ ਸੁਣੇ, ਚਿੱਤ ਇਕਾਗਰ ਹੋ ਗਿਆ, ਕੋਈ ਫੁਰਨਾ ਨਹੀਂ ਆਉਂਦਾ। ਗੁਰੂ ਨਾਨਕ ਪਾਤਸ਼ਾਹ ਦਿਸਦੇ ਨੇ, ਸਾਰਾ ਸੰਸਾਰ ਅੱਖਾਂ ਅੱਗੋਂ ਲੋਪ ਹੋ ਗਿਆ। ਦੇਖਦੇ ਨੇ, ਜਿੱਧਰ ਦੇਖਦੇ ਨੇ ਉਹਦਾ ਹੀ ਪਸਾਰਾ ਨਜ਼ਰ ਆਉਂਦਾ, ਪ੍ਰਕਾਸ਼ ਹੀ ਪ੍ਰਕਾਸ਼ ਦਿਸ ਰਿਹਾ। ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਬਚਨ ਬੰਦ ਕਰ ਦਿੱਤੇ, ਸਮਾਪਤੀ ਹੋਈ, ਦੋਹਾਂ ਵੱਲ ਦੇਖਿਆ ਵੀ ਨਵੇਂ ਆਏ ਨੇ, ਕਹਿਣ ਲੱਗੇ ਦੱਸੋ ਮਨੋਰਥ ਕੀ ਹੈ। ਉਸ ਵੇਲੇ ਦੋਹਾਂ ਨੇ ਗਲ 'ਚ ਪੱਲਾ ਪਾਇਆ, ਇਸ ਤਰ੍ਹਾਂ ਬੇਨਤੀ ਕਰਦੇ ਨੇ, ਕਰ ਲੋ ਆਪਣਾ ਚਿਹਰਾ ਜੀ, ਇਹੋ ਮਨੋਰਥ ਮੇਰਾ ਸੁਆਮੀ। ਕਰ ਲੋ ਆਪਣਾ ਚਿਹਰਾ, ਇਹੋ ਮਨੋਰਥ ਮੇਰਾ ਸੁਆਮੀ। ਕਰ ਲੋ ਆਪਣਾ ਚਿਹਰਾ ਓ, ਇਹੋ ਮਨੋਰਥ ਮੇਰਾ। ਕਰ ਲੋ ਆਪਣਾ ਚਿਹਰਾ ਜੀ, ਇਹੋ ਮਨੋਰਥ ਮੇਰਾ ਸੁਆਮੀ। ਇਹੋ ਮਨੋਰਥ ਮੇਰਾ ਸੁਆਮੀ, ਇਹੋ ਮਨੋਰਥ ਮੇਰਾ ਸੁਆਮੀ।